ਸਤਿਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ। ਕੰਚਨ ਮਾਟੀ ਮਾਨੈ ਰਹਾ, ਨੈ ਨਿੰਦਿਆ ਨੈ ਉਸਤਤ ਜਾਕੈ। ਲੋਭ ਮੋਹ ਅਭਿਮਾਨਾ, ਹਰ ਇਕ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੈ ਪਰਸੈ ਨਾਹਨ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰ ਸਵਾਰੀ ਸਾਧ ਸੰਗਤ, ਅੱਜ ਦਾ ਪਾਵਨ ਪਵਿੱਤਰ ਜੋ ਸ਼ਬਦ ਆਪ ਜੀ ਨੇ ਸ਼ਰਵਣ ਕੀਤਾ ਹੈ, ਪਾਤਸ਼ਾਹ ਨੇ ਸ਼ਬਦ ਦੇ ਵਿੱਚ ਉਸ ਗੁਰਮੁਖ ਦੀ ਉਦਾਹਰਨ ਲਈ ਹੈ ਜਿਹੜਾ ਮਾਲਕ ਦੇ ਹੁਕਮ ਦੇ ਵਿੱਚ ਹੈ, ਉਹਦੀ ਰਜ਼ਾ ਦੇ ਵਿੱਚ ਵਿਚਰਦਾ। ਨਹੀਂ ਤਾਂ ਸੰਸਾਰ ਦੀ ਹਾਲਤ ਇਹ ਹੈ, ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ। ਬੰਦਾ ਇਹਨਾਂ ਦੇ ਵਿੱਚ ਖਚਤ ਹੋਇਆ ਹੈ।
ਪਰਮਾਤਮਾ ਆਖਦੇ ਹਨ, ਇਸ ਸੰਸਾਰ ਦੇ ਵਿੱਚ ਤੇਰਾ ਕੋਈ ਸੰਗੀ ਨਹੀਂ, ਤੇਰਾ ਕੋਈ ਮਿੱਤਰ ਨਹੀਂ ਜਿਹੜਾ ਤੇਰਾ ਨਾਲ ਸਾਥ ਨਿਭਾਏਗਾ। ਇਹ ਜਗ ਮੀਤ ਨਾ ਦੇਖਿਓ ਕੋਈ। ਆਪਣੇ ਸੁੱਖਾਂ ਦੀ ਖਾਤਰ ਤੇਰੇ ਨਾਲ ਨੇ, ਕਹਿੰਦੇ ਜਦੋਂ ਦੁੱਖ ਆ ਗਿਆ ਫਿਰ ਸਾਥੀ ਤੇਰਾ ਕਿਸੇ ਨੇ ਨਹੀਂ ਬਣਨਾ। ਇਹ ਬੰਦਿਆ ਯਾਦ ਰੱਖੀ। ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਸੋ ਮਹਾਰਾਜ ਆਖਦੇ ਨੇ ਭਾਈ, ਪਰ ਜਿਹੜਾ ਗੁਰਮੁਖ ਹੈ, ਮਾਲਕ ਦੇ ਨਾਮ ਨੂੰ ਜਪਣ ਵਾਲਾ, ਉਹ ਨਾ ਤਾਂ ਅੱਤ ਦੇ ਦੁੱਖ ਆਣ ਤੇ ਹੀ ਘਬਰਾਉਂਦਾ, ਨਾ ਤਾਂ ਸੁੱਖ ਆਣ ਤੇ ਬਾਹਲਾ ਖੁਸ਼ ਹੋ ਜਾਂਦਾ। ਉਹ ਸਮ ਵਿਚਰਦਾ ਹੈ, ਜਿਹਨੂੰ ਕਹਿ ਦਈਏ ਸਹਿਜ ਅਵਸਥਾ। ਉਹ ਹਰੇਕ ਮਾਲਕ ਦਾ ਹੁਕਮ ਸਮਝਦਾ ਹੈ, ਹਰੇਕ ਗੱਲ ਨੂੰ ਖਿੜੇ ਮੱਥੇ ਸਵੀਕਾਰ ਕਰਦਾ ਹੈ ਕਿ ਮਾਲਕ ਦਾ ਹੁਕਮ ਉਹਦੀ ਰਜ਼ਾ। ਬੰਦਾ ਆਪਣੀ ਸਿਆਣਪ ਦੇ ਨਾਲ, ਚਤੁਰਾਈ ਨਾਲ ਬੜੇ ਕਾਰਜ ਕਰਨਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਕਰ ਲਾਂ, ਕਿਸੇ ਨੂੰ ਧੋਖਾ ਦੇ ਜਾਵਾਂ। ਕਈ ਕਾਰਜ ਜਿਹੜੇ ਹੈ ਬੰਦਾ ਦੁਨੀਆ ਤੋਂ ਲੁਕੋ ਕਰਕੇ ਕਰਦਾ। ਪਰ ਮਹਾਰਾਜ ਆਖਦੇ ਨੇ ਕਿ ਉਸ ਪਰਮਾਤਮਾ ਅੱਗੇ ਬੰਦਿਆ ਸਿਆਣਪ ਤੇਰੀ ਕੋਈ ਨਹੀਂ ਚੱਲਣੀ। ਲੱਖ ਸਿਆਣਪਾਂ ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਗੁਰੂ ਨਾਨਕ ਪਾਤਸ਼ਾਹ, ਜਿਹਨੂੰ ਗੁਰੂ ਅਰਜਨ ਪਾਤਸ਼ਾਹ ਵੀ ਆਖਦੇ ਹਨ, ਸਿਆਣਪ ਕਾਹੂ ਕਾਮ ਨਾ ਆਵ, ਜੋ ਅਨਰੂਪਿਓ ਠਾਕੁਰ ਮੇਰੇ ਹੋਈ ਰਹੀ ਉਹ ਬਾਤ। ਜੋ ਪਰਮਾਤਮਾ ਕਰਨਾ ਚਾਹੁੰਦਾ ਸੰਸਾਰ ਤੇ, ਇਹ ਬੰਦਿਆ ਹੁੰਦਾ ਉਹੀ ਹੈ। ਇਹ ਤੇਰਾ ਭੁਲੇਖਾ ਕਿ ਮੈਂ ਆਪਣੀ ਚਤੁਰਾਈ ਦੇ ਨਾਲ ਆ ਕੁਛ ਕਰ ਲਾਂਗਾ। ਕਹਿੰਦੇ ਪਰਮਾਤਮਾ ਤੇਰੇ ਮਾੜੇ ਕਰਮਾਂ ਨੂੰ, ਤੇਰੇ ਚੰਗੇ ਕਰਮਾਂ ਨੂੰ ਵੀ ਦੇਖ ਰਿਹਾ। ਜੇ ਤੂੰ ਭਲਾਈ ਦੇ ਕਾਰਜ ਕਰਦਾ ਹੈ, ਰੱਬ ਉਹ ਵੀ ਦੇਖਦਾ ਹੈ। ਜੇ ਮਾੜੇ ਕਰਮ ਕਰ ਰਿਹਾ, ਰੱਬ ਉਹ ਵੀ ਦੇਖਦਾ ਹੈ। ਪਰ ਬੰਦਾ ਆਪਣੀ ਚਤੁਰਾਈ ਨਾਲ ਸੋਚਦਾ ਹੈ ਕਿ ਮੈਨੂੰ ਸ਼ਾਇਦ ਦੇਖਦਾ ਹੀ ਕੋਈ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਹਜ਼ਾਰਾਂ ਹੀ ਸਿਆਣਪਾਂ ਹੋਣ, ਇੱਕ ਵੀ ਨਾਲ ਨਹੀਂ ਜਾਂਦੀ। ਇੱਕ ਵੀ ਸਿਆਣਪ, ਇੱਕ ਵੀ ਚਤੁਰਾਈ ਹੈ ਬੰਦਿਆ ਤੇਰੇ ਨਾਲ ਨਹੀਂ ਜਾਣੀ। ਕਿਤੇ ਤੂੰ ਆਖੇ ਸ਼ਾਇਦ ਮੈਨੂੰ ਰੱਬ ਬਖਸ਼ ਦੇਗਾ। ਦੁਨੀਆ 'ਚ ਮਾੜੇ ਕਰਮ ਕਮਾ ਲਏ, ਜਿਤਨੇ ਕਮਾ ਲਏ ਠੀਕ ਹੈ, ਇਤਨੀ ਉਮਰ ਭੋਗ ਲਈ ਮਾੜੇ ਕਰਮ ਕਮਾ ਲਏ ਠੀਕ ਹੈ, ਕਿਸੇ ਨੂੰ ਕਿਹੜਾ ਪਤਾ ਲੱਗਣਾ। ਪਿੰਡ ਬਦਲ ਦੇਂਗਾ, ਸ਼ਹਿਰ ਬਦਲ ਦੇਂਗਾ, ਕਈ ਕਰਦੇ ਨੇ ਜਿੱਦਾਂ।
ਜਿੱਥੇ ਬਦਨਾਮ ਹੋ ਗਏ ਉਹ ਨਗਰ, ਉਹ ਸ਼ਹਿਰ ਛੱਡ ਦੇਣਾ। ਨਵੀਂ ਥਾਂ ਤੇ ਜਾਵਾਂਗੇ, ਉੱਥੇ ਫਿਰ ਧਰਮੀ ਬਣ ਜਾਵਾਂਗੇ ਜਾ ਕੇ। ਜਗ੍ਹਾ ਬਦਲਣ ਦੇ ਨਾਲ ਤੇਰੇ ਕਰਮ ਨਹੀਂ ਬਦਲਨੇ ਜਿਹੜੇ ਤੂੰ ਕੀਤੇ ਸਨ, ਜੋ ਭੋਗੇ ਹਨ, ਜੋ ਕਰਕੇ ਆਇਆ। ਇਸੇ ਤਰ੍ਹਾਂ ਹੁਣ ਬੰਦਾ ਸੰਸਾਰ ਤੋਂ ਜਗ੍ਹਾ ਬਦਲ ਲਏ ਮਾਲਕ ਦੇ ਦਰ ਤੇ, ਕਿ ਉੱਥੇ ਜਾ ਕੇ ਜਿਹੜੇ ਕਰਮ ਕਮਾਏ ਨੇ ਉਹ ਕਿਤੇ ਬਦਲ ਜਾਣਗੇ? ਨਹੀਂ ਬਦਲਣਗੇ। ਉਹ ਕਰਮ ਜੋ ਕੀਤੇ ਹਨ ਤੂੰ ਧਰਤੀ ਦੇ ਵਿੱਚ, ਸੰਸਾਰ 'ਚ, ਦੁਨੀਆ ਕਹਿ ਲਈ, ਤਾਂ ਜਦੋਂ ਤੂੰ ਅਗਾਂਹ ਜਾਣਾ ਹੈ ਨਾ, ਇਸ ਸਰੀਰ ਰੂਪੀ ਚੋਲੇ ਨੂੰ ਤਿਆਗ ਕਰਕੇ ਇਸ ਆਤਮਾ ਨੇ ਜਿੱਥੇ ਜਾਣਾ, ਜੋਤ ਨੇ, ਆਤਮਾ ਨੇ, ਉੱਥੇ ਵੀ ਤੇਰੇ ਕਰਮਾਂ ਨੇ ਹੀ ਤੇਰਾ ਸਾਥ ਦੇਣਾ। ਅਸੀਂ ਰੋਜ਼ਾਨਾ ਹੀ ਪੜ੍ਹਦੇ ਹਾਂ, ਕਰਮੀ ਆਪੋ ਆਪਣੇ, ਕੇ ਨੇੜੇ ਕੇ ਦੂਰ। ਹੁਣ ਬੰਦਿਆ, ਜੋ ਤੂੰ ਸੰਸਾਰ ਦੇ ਵਿੱਚ ਕਮਾਇਆ, ਜੋ ਤੂੰ ਕਰਮ ਕੀਤੇ ਨੇ, ਨਾਲ ਤੇਰੇ ਉਹੀ ਜਾਣੇ ਨੇ। ਇਹ ਨਹੀਂ ਹੈ ਕਿ ਤੂੰ ਇੱਥੇ ਤੱਕ ਕਿਸੇ ਨੂੰ ਧੋਖਾ ਦੇ ਜਾਏਗਾ ਕਿ ਮੈਂ ਜਗ੍ਹਾ ਬਦਲ ਲਵਾਂ, ਕਿਸੇ ਹੋਰ ਸ਼ਹਿਰ ਚਲ ਜਾਵਾਂ ਜਿੱਥੇ ਕੋਈ ਮੈਨੂੰ ਜਾਣਦਾ ਹੀ ਨਾ ਹੋਵੇ। ਕਰਦੇ ਹਨ ਨਾ ਕਈ ਮਾੜੇ ਕਰਮ ਕਰਕੇ ਮੁੜ ਕੇ ਸਥਾਨ ਬਦਲ ਲੈਣਾ, ਇੱਥੇ ਮੈਨੂੰ ਕੋਈ ਪਛਾਣਦਾ ਨਹੀਂ, ਇੱਥੇ ਮੈਂ ਧਰਮੀ ਬਣ ਜਾਵਾਂਗਾ। ਪਰ ਕਹਿੰਦੇ ਰੱਬ ਨੂੰ ਲੇਖਾ ਦੇਣਾ ਹੀ ਪੈਣਾ ਤੈਨੂੰ। ਸਿਆਣਪ ਕਾਹੂ ਕਾਮ ਨਾ ਆਪ, ਕੋਈ ਵੀ ਸਿਆਣਪ ਹੈ ਬੰਦਿਆ ਤੇਰੇ ਕੰਮ ਨਹੀਂ ਆਉਣੀ। ਜੋ ਅਨਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ। ਜੇ ਤੂੰ ਮਾੜੇ ਕਰਮ ਕਮਾ ਰਿਹਾ ਹੈ, ਰੱਬ ਉਹ ਵੀ ਦੇਖ ਰਿਹਾ। ਜੇ ਤੂੰ ਚੰਗੇ ਕਰਮ ਕਰਦਾ, ਰੱਬ ਦੀ ਨਿਗਾਹ ਉੱਤੇ ਵੀ ਹੈ। ਹੁਣ ਜਿਸ ਤਰ੍ਹਾਂ ਕੋਈ ਘਰੋਂ ਚਲਿਆ ਜਾਏ, ਬੰਦਾ ਆਖਦਾ ਮੈਂ ਆਪਣੀ ਸਿਆਣਪ ਦੇ ਨਾਲ ਆਹ ਰਾਸਤੇ ਨੂੰ ਛੱਡ ਕੇ ਦੂਜੇ ਰਾਸਤੇ ਚਲ ਜਾਵਾਂਗਾ। ਪਰ ਕਹਿੰਦੇ ਜਿਸ ਪਰਮਾਤਮਾ ਨੇ ਜੋ ਕਰਨਾ ਹੈ, ਜੋ ਮਿਥਿਆ ਹੈ, ਜੋ ਹੋਣਾ ਹੈ, ਹੁੰਦਾ ਉਹੀ ਹੈ ਜੀ। ਜਿਸ ਤਰ੍ਹਾਂ ਘਰੋਂ ਬੱਚਾ ਚਲਿਆ ਜਾਂਦਾ ਤਾਂ ਮੁੜ ਕਰਕੇ ਕਈ ਵਾਰੀ ਵਾਪਸ ਹੀ ਨਹੀਂ ਪਰਤਦਾ। ਕਈ ਵਾਰੀ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ, ਕਿਸੇ ਨੇ ਸੋਚਿਆ ਨਹੀਂ ਹੁੰਦਾ ਕਿ ਇਸ ਤਰ੍ਹਾਂ ਵੀ ਹੋ ਸਕਦਾ। ਉਸ ਅੱਤ ਦੇ ਖੁਸ਼ੀ ਵਾਲੇ ਸਮੇਂ ਦੇ ਵਿੱਚ ਇੱਕ ਛਿਨ ਦੇ ਵਿੱਚ ਕਹਿੰਦੇ ਨੇ ਗਮੀ ਦਾ ਮਾਹੌਲ ਬਣ ਜਾਂਦਾ।
ਪਰਮਾਤਮਾ ਚਾਹੇ ਤਾਂ ਕੀ ਨਹੀਂ ਹੋ ਸਕਦਾ। ਇਹ ਬੰਦਿਆ, ਤੂੰ ਜ਼ਿਆਦਾ ਸੁੱਖ ਆਣ ਤੇ ਖੁਸ਼ ਨਾ ਹੋ ਜੀ, ਆਪੇ ਤੋਂ ਬਾਹਰ ਨਾ ਹੋ ਜਾਈਂ, ਤੇ ਦੁੱਖ ਆਣ ਤੇ ਕਿਤੇ ਰੱਬ ਨੂੰ ਲਾਂਭਾ ਨਾ ਦੇ ਦੇ। ਇਸੇ ਕਰਕੇ ਗੁਰੂ ਅਰਜਨ ਪਾਤਸ਼ਾਹ, ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ ਨਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਹਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਰੱਬ ਦਾ ਪਿਆਰਾ ਨਾ ਦੁੱਖਾਂ ਵਿੱਚ ਘਬਰਾਉਂਦਾ, ਨਾ ਕਿਸੇ ਤੋਂ ਡਰਦਾ ਹੈ, ਨਾ ਸੁੱਖ ਆਉਣ ਤੇ ਬਾਹਲਾ ਖੁਸ਼ ਹੋ ਜਾਂਦਾ, ਆਪੇ ਤੋਂ ਬਾਹਰ ਹੋ ਜਾਂਦਾ, ਨਾ ਹੀ ਕਿਸੇ ਨਾਲ ਬਾਹਲਾ ਪਿਆਰ ਪਾ ਕੇ ਰੱਖਦਾ। ਪਿਆਰ ਦਾ ਭਾਵ ਇਹ ਨਹੀਂ ਕਿਸੇ ਨਾਲ ਨਫ਼ਰਤ ਕਰੀ ਜਾਣੀ, ਕਿਸੇ ਨਾਲ ਪਿਆਰ ਨਹੀਂ ਕਰਨਾ, ਨਹੀਂ, ਇਤਨਾ ਪਿਆਰ ਕਿਸੇ ਨਾਲ ਇਤਨਾ ਨੇਹ ਨਹੀਂ ਕਰਦਾ ਜਦੋਂ ਵਿਛੜ ਜਾਵੇ ਤਾਂ ਦੁੱਖ ਨਾ ਹੋਏ। ਇਹ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਸਿਖਾਇਆ ਨਾ। ਜਦੋਂ ਅਨੰਦਪੁਰ ਸਾਹਿਬ ਛੱਡਿਆ ਕੋਈ ਮੱਥੇ ਵੱਟ ਨਹੀਂ, ਜਦੋਂ ਜੰਗ ਦੇ ਮੈਦਾਨ ਤੇ ਲੜਦੇ ਨੇ ਫਿਰ ਵੀ ਲੜਦੇ ਨੇ, ਕੋਈ ਮਨ ਵਿੱਚ ਨਹੀਂ ਆਇਆ ਕਿ ਰੱਬਾ ਮੈਂ ਤੇਰੀ ਭਗਤੀ ਕਰ ਰਿਹਾ ਹਾਂ, ਮੈਂ ਅਨੰਦਪੁਰ ਸਾਹਿਬ ਛੱਡ ਦਿੱਤਾ, ਹੁਣ ਜੰਗ ਦਾ ਮਾਹੌਲ ਬਣ ਗਿਆ। ਉਹ ਸਮਾਂ ਆਇਆ ਜਦੋਂ ਇੱਕ ਪਿਤਾ ਨੂੰ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦੇ ਸਾਹਮਣੇ ਦੇਖਣਾ ਪੈ ਗਿਆ, ਫਿਰ ਵੀ ਰੱਬ ਦਾ ਸ਼ੁਕਰਾਨਾ ਕੀਤਾ, ਇਹ ਰੱਬਾ ਤੇਰੇ ਹੀ ਸੀ, ਤੇਰੇ ਕੋਲ ਆਏ ਨੇ। ਕਿਸੇ ਨਾਲ ਇਤਨਾ ਪਿਆਰ ਨਾ ਪਾ ਦਈਏ, ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸਿੱਖਣਾ ਚਾਹੀਦਾ ਕਿ ਇਤਨਾ ਪਿਆਰ ਕਿਸੇ ਨਾਲ ਪਾ ਲਈਏ ਜਦੋਂ ਵਿਛੜੇ ਤਾਂ ਸਾਡੀਆਂ ਧਾਹਾਂ ਨਿਕਲ ਜਾਣ। ਇਤਿਹਾਸ ਗਵਾਹ ਹੈ ਕਿ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਉਹਦੇ ਲਾਲ ਸ਼ਹੀਦ ਹੋ ਰਹੇ ਨਾ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਕਹਿੰਦੇ ਉਸ ਵੇਲੇ ਅੱਖ ਤੋਂ ਇੱਕ ਅੱਥਰੂ ਤੱਕ ਨਹੀਂ ਆਇਆ। ਕਿਸੇ ਨੇ ਇਹ ਨਹੀਂ ਦੇਖਿਆ ਕਿ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪੁੱਤਰਾਂ ਦੇ ਸੋਗ ਵਿੱਚ, ਵਿਯੋਗ ਵਿੱਚ ਬੈਠੇ ਨੇ। ਕਿਸੇ ਇਹ ਨਹੀਂ ਦੇਖਿਆ, ਚੜ੍ਹਦੀ ਕਲਾ 'ਚ ਸਨ। ਅਗਲੇ ਦਿਨ ਆਖ ਦਿੱਤਾ ਕਿ ਮੈਂ ਹੁਣ ਜੰਗ ਦੇ ਮੈਦਾਨ ਤੇ ਜਾਵਾਂਗਾ, ਪਰ ਉਹ ਗੱਲ ਵੱਖਰੀ ਹੈ ਕਿ ਪੰਥ ਨੂੰ ਇਹ ਫੈਸਲਾ ਮਨਜ਼ੂਰ ਨਾ ਹੋਇਆ। ਹੁਣ ਆਖ ਦਿੱਤਾ ਨਹੀਂ ਪਾਤਸ਼ਾਹ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਖਾ ਦਿੱਤਾ ਕਿ ਅੱਤ ਦੇ ਦੁੱਖ ਦੇ ਵਿੱਚ ਵੀ ਜਾਂ ਕਿਸੇ ਨਾਲ ਇਤਨਾ ਪਿਆਰ ਨਾ ਪਾ ਲਈਏ, ਜਦੋਂ ਕੋਈ ਵਿਛੜੇ ਤਾਂ ਸਾਡੀਆਂ ਤਾਹਾਂ ਨਿਕਲ ਜਾਣ। ਬਹੁਤ ਔਖਾ ਹੈ ਸਾਧ ਸੰਗਤ, ਵਿਚਾਰ ਕਰ ਦੇਣੀ ਜਾਂ ਸਰਵਣ ਕਰ ਲੈਣੀ ਜਾਂ ਕਹਿ ਦੇਣਾ ਕਿ ਭਾਣਾ ਮੰਨਣਾ ਬਹੁਤ ਔਖਾ ਹੈ, ਪਰ ਜਦੋਂ ਬੀਤਦੀ ਹੈ ਪਤਾ ਉਦੋਂ ਲੱਗਦਾ।
ਜਿਹੜੇ ਆਖਦੇ ਸਨ ਕਿ ਭਾਣੇ ਵਿੱਚ ਰਹੀਏ, ਭਾਣੇ ਵਿੱਚ ਰਹੀਏ, ਪਰ ਜਦੋਂ ਉਹਨਾਂ ਦੇ ਘਰ ਕੋਈ ਭਾਣਾ ਵਰਤਦਾ ਹੈ, ਇਤਨਾ ਕੁ ਦੁੱਖ ਆ ਜਾਂਦਾ, ਜਿਹਦੇ ਨਾਲ ਜ਼ਿਆਦਾ ਨੇਹ ਸੀ, ਜਦੋਂ ਉਹ ਚੜ੍ਹਾਈ ਕਰ ਜਾਂਦਾ ਤਾਂ ਉਹ ਵੀ ਰੋ ਜਾਂਦਾ। ਕਈ ਦਾਸ ਨੇ ਦੇਖੇ ਨੇ, ਕਈਆਂ ਨਾਲ ਵਿਚਾਰ ਹੋਈ, ਜਿਹੜੇ ਉਪਦੇਸ਼ ਕਰਦੇ ਸਨ, ਤਾਂ ਜਦੋਂ ਉਹਨਾਂ ਨੇ ਉਹਨਾਂ ਤੋਂ ਪੁੱਛਣਾ ਕੀਤਾ ਨਾ, ਜਦੋਂ ਉਹਨਾਂ ਦੇ ਪਰਿਵਾਰ ਵਿੱਚੋਂ ਵਿਛੋੜਾ ਪਿਆ ਜੀਵਨ ਸਾਥੀ ਦਾ, ਤਾਂ ਉਹਨੇ ਆਖ ਦਿੱਤਾ ਕਿ ਮੈਂ ਦੁਨੀਆ ਨੂੰ ਬੜਾ ਉਪਦੇਸ਼ ਦਿੱਤਾ, ਜਦੋਂ ਕਿਸੇ ਦੇ ਸੋਗ 'ਤੇ ਜਾਣਾ ਕਹਿ ਦੇਣਾ ਕਿ ਭਾਣੇ ਵਿੱਚ ਰਹੋ, ਭਾਣੇ ਵਿੱਚ ਰਹੋ, ਪਰ ਕਹਿੰਦੇ ਜਦੋਂ ਮੇਰੀ ਘਰਵਾਲੀ ਦੀ ਲਾਸ਼ ਮੇਰੇ ਹੱਥਾਂ ਵਿੱਚ ਸੀ ਨਾ, ਉਹ ਹੁੱਕੇ ਲੈ ਰਹੀ ਸੀ, ਅੰਤਿਮ ਸਮਾਂ ਸੀ, ਕਹਿੰਦੇ ਮੇਰੇ ਅੱਖਾਂ ਤੋਂ ਨਾਲ ਹੀ ਵਿਰਾਗ ਆ ਗਿਆ, ਰੋਣਾ ਨਿਕਲ ਗਿਆ ਮੇਰਾ। ਦੁਨੀਆ ਨੂੰ ਉਪਦੇਸ਼ ਕੀਤਾ, ਪਰ ਜਦੋਂ ਆਪਣੇ ਤੇ ਪਈ ਫਿਰ ਤਾਹਾਂ ਨਿਕਲ ਜਾਂਦੀਆਂ ਸਾਸਾਂ। ਬਹੁਤ ਔਖਾ ਹੈ, ਬਾਣੀ ਕਹਿ ਰਹੀ ਹੈ ਤੂੰ ਭਾਣੇ ਵਿੱਚ ਰਹਿ, ਭਾਣੇ ਵਿੱਚ ਰਹਿਣਾ ਹੀ ਬਹੁਤ ਔਖਾ ਹੈ। ਕੋਈ ਵਿਰਲਾ ਹੈ, ਉਹਨੂੰ ਹੀ ਮਹਾਰਾਜ ਨੇ ਗੁਰਮੁਖ ਕਿਹਾ ਹੈ, ਉਹਨੂੰ ਹੀ ਮਹਾਰਾਜ ਨੇ ਰੱਬ ਦਾ ਪਿਆਰਾ ਕਿਹਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਨਾ ਡਰਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਤਸ਼ਾਹ ਨੇ ਬਚਨ ਉਚਾਰਨ ਨੇ ਨਾ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਣ। ਜੇ ਅੱਜ ਦੇ ਮੁਖਵਾਕ ਦੇ ਵਿੱਚ ਪਾਤਸ਼ਾਹ ਆਖਦੇ ਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਮਹਾਰਾਜ ਕਹਿੰਦੇ ਰੱਬ ਦਾ ਪਿਆਰਾ ਡਰਦਾ ਹੀ ਕਿਸੇ ਤੋਂ ਨਹੀਂ। ਗੁਰੂ ਤੇਗ ਬਹਾਦਰ ਨੇ ਕਹਿਣ ਮਾਤਰ ਨਹੀਂ, ਕਰਕੇ ਵੀ ਦਿਖਾਏ। ਜਦੋਂ ਕਸ਼ਮੀਰੀ ਪੰਡਤਾਂ ਤੇ ਔਖਾ ਸਮਾਂ ਆਇਆ ਤਾਂ ਉਹੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਸੀਸ ਚਾਂਦਨੀ ਚੌਂਕ ਵਿੱਚ ਦਿੱਤਾ। ਉਹ ਸੀ ਗੁਰਮੁਖ ਦੀ ਉਦਾਹਰਣ, ਉਹ ਸੀ ਰੱਬ ਦੇ ਪਿਆਰੇ ਦੀ ਉਦਾਹਰਣ। ਇੱਦਾਂ ਦਾ ਪਿਆਰ ਹੋਵੇ ਰੱਬ ਨਾਲ ਹੋਵੇ, ਝੂਠਾ ਨਹੀਂ। ਕਿਸੇ ਦੀ ਖਾਤਰ ਜੇ ਮਰਨਾ ਵੀ ਪੈ ਗਿਆ, ਜੇ ਸੱਚ ਦੀ ਖਾਤਰ ਮਰਨਾ ਵੀ ਪੈ ਗਿਆ, ਕਿਸੇ ਦਾ ਧਰਮ ਬਚਾਉਣ ਦੀ ਖਾਤਰ ਜੇ ਮਰਨਾ ਵੀ ਪੈ ਗਿਆ, ਤਾਂ ਉਹ ਵੀ ਪਾਤਸ਼ਾਹ ਨੇ ਕਬੂਲ ਕੀਤਾ। ਸਮਾਜ ਆਖਦੇ ਨੇ ਕਿ ਭਲਿਆ ਜੇ ਅੱਤ ਦਾ ਦੁੱਖ, ਜ਼ਿਆਦਾ ਸੁੱਖ, ਜਾਂ ਕਿਸੇ ਕੋ ਡਰਨਾ ਨਾ ਕਿਸੇ ਨੂੰ ਡਰਾਉਣਾ, ਸੋਨੇ ਨੂੰ ਵੀ ਮਿੱਟੀ ਸਮਾਨ ਮੰਨਣਾ, ਇਹ ਰੱਬ ਦੇ ਪਿਆਰੇ ਦੀ ਉਦਾਹਰਣ ਹੈ। ਤੂੰ ਸਮਝ ਲਈ ਉਹ ਜਿਹੜਾ ਗੁਰਮੁਖ ਹੈ, ਉਹ ਰੱਬ ਦਾ ਪਿਆਰਾ ਹੈ, ਉਹੀ ਸੰਤ ਹੈ, ਉਹੀ ਮਹਾਂਪੁਰਸ਼ ਹੈ। ਪਰ ਅੱਜ ਦੇ ਹਾਲਾਤ ਕੀ ਨੇ, ਦੁੱਖ ਆ ਜਾਵੇ ਤਾਂ ਵੱਡੇ ਤੋਂ ਵੱਡਾ ਜਿਹੜਾ ਪ੍ਰਚਾਰਕ ਹੈ ਉਹ ਵੀ ਧਾਹਾਂ ਮਾਰ ਕੇ ਰੋ ਦਿੰਦਾ ਜੀ।
ਵੱਡੇ ਤੋਂ ਵੱਡਾ ਕੋਈ ਸੰਤ ਹੈ ਨਾ, ਉਹਦੇ ਵੀ ਅੱਖਾਂ 'ਚੋਂ ਅੱਥਰੂ ਆ ਜਾਂਦਾ ਜਦੋਂ ਸਾਹਮਣੇ ਮਾਂ ਹੋਵੇ। ਕਈ ਵਾਰੀ ਦੇਖਿਆ ਨਾ, ਦੁਨੀਆ ਨੂੰ ਤਾਂ ਪ੍ਰਚਾਰ ਕੀਤਾ, ਪਰ ਜਦੋਂ ਆਪਣੀ ਮਾਂ ਆਪਣਾ ਪਰਿਵਾਰ ਦੀ ਲਾਸ਼ ਮੂਹਰੇ ਪਈ ਹੋਵੇ ਤਾਂ ਉਹ ਵੀ ਟੁੱਟ ਜਾਂਦਾ ਹੈ, ਉਹਦੀਆਂ ਅੱਖਾਂ 'ਚੋਂ ਅੱਥਰੂ ਆ ਜਾਂਦਾ ਜੀ। ਪਰ ਮਹਾਰਾਜ ਆਖਦੇ ਨੇ ਜਿਹੜਾ ਰੱਬ ਦੇ ਹੁਕਮ ਦੇ ਵਿੱਚ ਹੈ, ਰੱਬ ਦੀ ਰਜ਼ਾ ਦੇ ਵਿੱਚ ਹੈ ਨਾ, ਜਿਹੜਾ ਵਾਕਈ ਸੰਗੀ ਉਸ ਪਰਮਾਤਮਾ ਨੂੰ ਸਮਝਦਾ, ਤਾਂ ਆਖਦੇ ਨੇ ਉਹ ਫਿਰ ਵਿਰਾਗ ਨਹੀਂ ਕਰਦਾ। ਉਹ ਤਾਂ ਕੇਵਲ ਤੇ ਕੇਵਲ ਪਰਮਾਤਮਾ ਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਉਹ ਸਮਝਦਾ ਹੈ ਕਿ ਮਾਲਕ ਇਹ ਤੇਰੇ ਸੀ, ਤੇਰੇ ਕੋਲ ਹੀ ਆਏ। ਕਿਉਂਕਿ ਅਸੀਂ ਪਿਆਰ ਪਾ ਲਿਆ, ਦੁਨੀਆ ਵਿੱਚ ਆਏ, ਅਸੀਂ ਹਰੇਕ ਚੀਜ਼ ਮੰਨ ਲਈ ਕਿ ਆਹ ਮੇਰੀ ਹੈ, ਆਹ ਮੇਰੀ ਹੈ, ਆਹ ਮੇਰੀ ਹੈ। ਪਰ ਇਹ ਬੰਦਿਆ, ਜਿਸ ਮਾਲਕ ਨੇ ਭੇਜਿਆ ਸੀ, ਉਹ ਵਸਤਾਂ ਉਹਦੀਆਂ ਸਨ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੇ। ਗੁਰਬਾਣੀ ਚ ਅਨੇਕਾਂ ਉਦਾਹਰਨਾਂ। ਕਹਿੰਦੇ ਜਿਸ ਪਰਮਾਤਮਾ ਦੀ ਅਵਸਥਾ, ਜਿਸ ਜੀਵ ਨੂੰ ਮਾਲਕ ਨੇ ਭੇਜਿਆ, ਅਸਲੀ ਜੋ ਮਾਲਕ ਹੈ ਉਹ ਲੈ ਗਿਆ, ਇਹ ਤੇ ਵਿਰਾਗ ਕਾਹਦਾ? ਕਹਿਣ ਤੋਂ ਭਾਵ ਇਹ ਕਿ ਜਿਹਦੇ ਵਿੱਚ ਇਹ ਗੁਣ ਨੇ, ਉਹ ਮਹਾਰਾਜ ਆਖਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਰੱਬ ਦਾ ਪਿਆਰਾ ਹੀ ਉਹ ਹੈ, ਉਹ ਹੈ ਅਸਲੀ ਸੰਤ, ਉਹੀ ਹੈ ਅਸਲੀ ਮਹਾਂਪੁਰਸ਼। ਅਗਲਾ ਬਚਨ ਰਹਿਮਤ ਕਰਦੇ ਨੇ ਮਹਾਰਾਜ, ਕਹਿੰਦੇ ਨਾ ਕਿਸੇ ਦੀ ਉਸਤਤ ਤੇ ਨਾ ਕਿਸੇ ਦੀ ਨਿੰਦਿਆ ਵੱਲ ਧਿਆਨ ਦਿੰਦਾ, ਨਾ ਕਿਸੇ ਦੀ ਨਿੰਦਾ ਕਰਦਾ ਤੇ ਨਾ ਕਿਸੇ ਦੀ ਝੂਠੀ ਖੁਸ਼ਾਮਦ ਕਰਦਾ। ਇਹ ਨਹੀਂ ਹੈ ਕੋਈ ਦੁਨਿਆਵੀ ਬੰਦਾ ਆ ਗਿਆ, ਕੋਈ ਉੱਚ ਅਹੁਦੇ ਤੇ ਲੱਗਾ ਆ ਗਿਆ, ਕੋਈ ਚੰਗੀ ਨੌਕਰੀ 'ਚ ਲੱਗਾ ਆ ਗਿਆ, ਉਹਦੀ ਉਸਤਤ ਦੇ ਪੁਲੇ ਬੰਨ੍ਹ ਦੇਣੇ ਜੀ। ਕਈ ਕਰਦੇ ਨੇ ਨਾ ਇੱਦਾਂ। ਗੁਰੂ ਘਰ ਵੀ ਨਹੀਂ ਦੇਖਦੇ, ਮਾਫ ਕਰਨਾ। ਹੁੰਦਾ ਬੰਦਾ ਅੱਤ ਦਾ ਪਾਪੀ, ਹੁੰਦਾ ਬੰਦਾ ਅੱਤ ਦਾ ਠੱਗ ਬੇਈਮਾਨ, ਉਹਦੀ ਉਸਤਤ ਦੇ ਪੁਲ ਬੰਨ੍ਹ ਕੇ ਚਲ ਜਾਂਦੇ ਨੇ। ਕੀਤਾ ਉਹਨੇ ਕੱਖ ਨਹੀਂ ਹੁੰਦਾ। ਝੂਠੀ ਖੁਸ਼ਾਮਦ ਕਰ ਦਿੱਤੀ, ਕਿਉਂ? ਕਿਉਂਕਿ ਇਹ ਤੋਂ ਮੈਨੂੰ ਫਾਇਦਾ ਹੋਏਗਾ ਕੁਛ। ਪਰ ਮਹਾਰਾਜ ਆਖਦਾ ਰੱਬ ਦਾ ਪਿਆਰਾ ਇੱਦਾਂ ਨਹੀਂ ਕਰਦਾ, ਕਿਸੇ ਦੀ ਝੂਠੀ ਨਿੰਦਾ ਨਹੀਂ, ਉਹ ਸੱਚ ਬਿਆਨ ਕਰਦਾ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਬਾਬਰ ਦੇ ਮੂਹਰੇ ਬਹਿ ਗਏ, ਆਖ ਦਿੱਤਾ, ਹੁਣ ਬਾਬਰ ਕੋਲ ਗਏ, ਜਿਸ ਬਾਬਰ ਨੇ ਛੱਡਿਆ ਕੋਈ ਨਹੀਂ, ਜਿਹਦੇ ਨਾਂ ਤੋਂ ਹੀ ਕੰਬਦੇ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਜਾ ਕੇ ਬੈਠੇ ਨਾ, ਮਹਾਰਾਜ ਨੇ ਇਹੀ ਆਖਿਆ ਕਿ ਬਾਬਰ ਤੂੰ ਜਾਬਰ ਹੈ, ਤੂੰ ਬਾਬਰ ਨਹੀਂ, ਤੂੰ ਜ਼ੁਲਮ ਕਰਨ ਵਾਲਾ ਹੈ, ਤੇਰੇ ਸੈਨਿਕ ਹਲਕੇ ਹੋਏ ਕੁੱਤੇ ਨੇ। ਇੱਦਾਂ ਕਿਸੇ ਨੂੰ ਕਹਿ ਦੇਣਾ ਸਾਧ ਸੰਗਤ ਮਾੜੀ ਗੱਲ, ਕੋਈ ਮਾੜੀ ਮੋਟੀ ਗੱਲ ਥੋੜ੍ਹੀ। ਇਹ ਉਹੀ ਕਹੇਗਾ ਨਾ ਜਿਹਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ।
ਸੱਚ ਨੂੰ ਸੱਚ ਕਹਿਣ ਵਾਲਾ ਕੋਈ ਵਿਰਲਾ ਹੈ। ਇੱਥੇ ਹੁਣ ਅਰਥ ਲੈਣੇ ਨੇ ਜਿਹੜਾ ਸੱਚ ਨੂੰ ਸੱਚ ਕਹਿੰਦਾ ਹੈ ਕਿ ਕਿਸੇ ਅਧਰਮੀ ਨੂੰ ਧਰਮੀ ਕਹਿ ਦੇ, ਇਹ ਨਿੰਦਿਆ ਨਹੀਂ, ਸਾਧ ਸੰਗਤ ਸੱਚ ਹੈ। ਚੋਰ ਨੂੰ ਚੋਰ ਨਹੀਂ ਕਹਿਣਾ, ਹੋਰ ਸਾਧੂ ਥੋੜ੍ਹੀ ਕਹਿ ਦੇਣਾ। ਕਈ ਆਖਦੇ ਨੇ ਨਿੰਦਾ ਹੈ ਜੀ। ਹੁਣ ਜਿਹੜਾ ਬਾਬਾ ਅੱਤ ਦਾ ਪਖੰਡੀ, ਜਿਹੜਾ ਸੰਤ ਅੱਤ ਦਾ ਪਖੰਡੀ, ਉਹਨੂੰ ਪਖੰਡੀ ਨਹੀਂ ਕਹਿਣਾ ਤਾਂ ਹੋਰ ਉਹਨੂੰ ਕੀ ਕਹਿਣਾ? ਕਈ ਆਖਦੇ ਨੇ ਨਿੰਦਾ ਕੀਤੀ ਜਾ ਰਹੀ, ਉਹ ਨਿੰਦਾ ਨਹੀਂ, ਉਹ ਸੱਚ ਕਿਹਾ ਜਾ ਰਿਹਾ। ਜੇ ਨਿੰਦਾ ਹੁੰਦੀ ਤਾਂ ਦਾਸ ਨੇ ਕਈ ਵਾਰੀ ਆਖਿਆ ਸਭ ਤੋਂ ਵੱਡੇ ਨਿੰਦਕ ਗੁਰੂ ਨਾਨਕ ਪਾਤਸ਼ਾਹ ਨੇ। ਫਿਰ ਜੇ ਅਸੀਂ ਇਹ ਦੇਖੀਏ ਨਾ ਕਿ ਕਿਸੇ ਮਹਾਂਪੁਰਸ਼ ਨੂੰ ਮਾੜਾ ਕਹਿ ਦਿੱਤਾ, ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਪਤਾ ਨਹੀਂ ਕਿਤਨੇ ਕੁ ਜੋਗੀ, ਕਿਤਨੇ ਕੁ ਕਾਜੀ, ਕਿਤਨੇ ਕੁ ਸਾਧੂ ਜੋ ਧੂਣੀਆਂ ਲਾ ਕੇ ਅੱਖਾਂ ਮੀਟ ਕੇ ਲੋਕਾਂ ਨੂੰ ਠੱਗ ਰਹੇ ਸਨ, ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ 'ਤੇ ਜਾ ਕੇ ਨੱਥ ਪਾਈ, ਉਹਨਾਂ ਨੂੰ ਸਹੀ ਮਾਰਗ ਦਿਖਾਇਆ। ਹੁਣ ਇਹ ਨਿੰਦਾ ਥੋੜ੍ਹੀ ਸੀ। ਸੱਜਣ ਠੱਗ ਨੂੰ ਵਾਕਈ ਸੱਜਣ ਬਣਾ ਦਿੱਤਾ, ਭੂਮੀਏ ਚੋਰ ਨੂੰ ਸਾਧ ਬਣਾ ਦਿੱਤਾ। ਇਹ ਉਹੀ ਬਣਾਏਗਾ ਨਾ ਜਿਹਦਾ ਆਪਣਾ ਜੀਵਨ ਹੈ, ਜਿਹੜਾ ਰੱਬ ਨਾਲ ਜੁੜਿਆ ਹੈ। ਸੱਚ ਬਿਆਨ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ, ਸੱਚ ਨਾਲ ਤੁਰੇ, ਸੱਚ ਦਾ ਸਾਥ ਦਿੱਤਾ। ਇਹੀ ਗੁਰੂ ਤੇਗ ਬਹਾਦਰ ਮਹਾਰਾਜ ਆਖ ਰਹੇ ਨੇ ਮਹਾਰਾਜ ਕਹਿੰਦੇ ਉਹ ਜਿਹੜਾ ਰੱਬ ਦਾ ਪਿਆਰਾ ਨਾ ਕਿਸੇ ਦੀਆਂ ਝੂਠੀਆਂ ਖੁਸ਼ਾਮਤਾਂ ਕਰਦਾ ਹੈ, ਤਾਂ ਨਾ ਉਹਦੀ ਕੋਈ ਨਿੰਦਾ ਕਰੀ ਜਾਏ, ਨਿੰਦਾ ਵੱਲ ਧਿਆਨ ਦਿੰਦਾ। ਗੁਰੂ ਪਾਤਸ਼ਾਹ ਦੀ ਰੱਜ ਕੇ ਨਿੰਦਾ ਕੀਤੀ, ਗੁਰੂ ਅਰਜਨ ਪਾਤਸ਼ਾਹ ਦੀ, ਗੁਰੂ ਨਾਨਕ ਪਾਤਸ਼ਾਹ ਦੀ ਸੰਸਾਰ ਨੇ ਰੱਜ ਕੇ। ਇਹਦੇ ਵਿੱਚ ਭੂਤ ਚਿੰਬੜ ਗਏ ਨੇ, ਪਾਗਲ ਹੋ ਗਿਆ, ਧਰਮ ਤੋਂ ਉਲਟ ਗਲਤ ਗੱਲਾਂ ਕਰਦਾ, ਇਹ ਧਰਮੀ ਨਹੀਂ, ਇਹ ਧਰਮੀ ਹੈ। ਨਾਨਕ, ਕਈਆਂ ਨੇ ਨਾਨਕ ਮਤਾ ਗੁਰੂ ਨਾਨਕ ਪਾਤਸ਼ਾਹ, ਕਈਆਂ ਨੇ ਗੁਰੂ ਨਾਨਕ, ਕਈਆਂ ਨੇ ਪੀਰ ਨਾਨਕ, ਵੱਖਰੇ ਵੱਖਰੇ ਨਾਂ ਨੇ ਜੀ ਗੁਰੂ ਨਾਨਕ ਪਾਤਸ਼ਾਹ ਦੇ, ਕਈ ਨਾਂ ਮਿਲਦੇ ਨੇ। ਇਸ ਤਰ੍ਹਾਂ ਆਖ ਦਿੱਤਾ, ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ। ਕਿਉਂ? ਉਹ ਇਸ ਮਾਲਕ ਨਾਲ ਜੁੜੇ ਹੋਏ ਸਨ। ਨਾ ਕਿਸੇ ਦੀ ਨਿੰਦਿਆ ਵੱਲ ਤੇ ਨਾ ਕਿਸੇ ਦੀ ਝੂਠੀਆਂ ਖੁਸ਼ਾਮਦ ਕਰਦਾ। ਆਖਦੇ ਨੇ ਨਾ ਹੀ ਲੋਭ, ਮੋਹ ਤੇ ਅਭਿਮਾਨ ਉਹਦੇ ਵਿੱਚ ਹੰਕਾਰ ਹੁੰਦਾ, ਹੰਕਾਰ ਤੋਂ ਰਹਿਤ ਹੁੰਦਾ। ਹਰਖ ਸੋਗ ਤੇ ਰਹੇ ਨਿਆਰ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੇ। ਸੰਸਾਰ ਦੇ ਹਾਲਾਤ ਨੇ, ਕੋਈ ਆਖਦਾ ਮੇਰੀ ਮਨੋਕਾਮਨਾ ਪੂਰੀ ਹੋ ਜੇ, ਮੈਨੂੰ ਆਹ ਚਾਹੀਦਾ, ਮੈਨੂੰ ਆਹ ਪ੍ਰਾਪਤ ਹੋ ਜੇ ਰੱਬਾ। ਕਹਿੰਦੇ ਪਰ ਰੱਬ ਦਾ ਪਿਆਰਾ ਨਿਰਾਸ ਵਿਸਰਦਾ ਹੈ, ਉਹਦੀ ਕੋਈ ਆਸ ਨਹੀਂ ਰਹਿ ਜਾਂਦੀ। ਸੰਸਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਖਚਤ ਹੋਇਆ, ਕਹਿੰਦੇ ਪਰ ਰੱਬ ਦੇ ਪਿਆਰੇ ਦੇ ਲਾਗੇ ਨਹੀਂ ਆਉਂਦੇ। ਕਾਮ ਕ੍ਰੋਧ ਜੇ ਪਰਸੇ ਨਾਹਿਨ, ਤੇ ਕਟ ਬ੍ਰਹਮ ਨਿਵਾਸਾ। ਸਮਝ ਲੈਣਾ ਉਹਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਨਿਵਾਸਾ ਹੈ।
ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਕਹਿੰਦੇ ਜਿੱਥੇ ਗੁਰੂ ਦੀ ਨਜ਼ਰ ਰਹਿਮਤ ਹੋ ਜਾਵੇ, ਉਹੀ ਇਸ ਜੁਗਤ ਨੂੰ ਪਛਾਣਦਾ ਹੈ, ਉਹੀ ਬੁੱਝਦਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਰੱਬ ਦਾ ਪਿਆਰਾ ਫਿਰ ਮਾਲਕ ਵਿੱਚ ਇਸ ਤਰ੍ਹਾਂ ਸਮਾ ਜਾਂਦਾ ਹੈ ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ। ਕਹਿਣ ਤੋਂ ਭਾਵ ਇਹ, ਜਿਹੜਾ ਰੱਬ ਦਾ ਪਿਆਰਾ ਹੈ ਨਾ ਦੁੱਖਾਂ ਵਿੱਚ ਡਰਦਾ ਹੈ, ਨਾ ਸੁੱਖ ਆਉਣ ਤੇ ਵਾਲਾ ਸੁੱਕ ਜਾਂਦਾ, ਨਾ ਕਿਸੇ ਨੂੰ ਭੈ ਦਿੰਦਾ, ਨਾ ਕਿਸੇ ਦੇ ਭੈ ਵਿੱਚ ਰਹਿੰਦਾ, ਨਾ ਕਿਸੇ ਦੀ ਝੂਠੀ ਖੁਸ਼ਾਮਦ ਕਰਦਾ, ਨਾ ਹੀ ਕਿਸੇ ਦੀ।